ਦੋਸਤੋ, ਇੱਕ ਆਰਟਿਸਟ, ਸੋਸ਼ਲ ਐਕਟਿਵਿਸਟ। ਦੋਸਤੋ, ਮੈਂ ਹਮੇਸ਼ਾ ਇੱਕ ਗੱਲ ਕਹਿਣਾ ਵਾ ਔਰ ਅੱਜ ਫੇਰ ਤੁਹਾਡੇ ਨਾਲ ਉਹ ਗੱਲ ਸ਼ੇਅਰ ਕਰਨਾ ਚਾਹੁੰਦਾ ਵਾ। ਉਹ ਕਹਿੰਦੇ ਕਿ मैं चारों ਨੂੰ पूछूंगा, मैं चारों ਨੂੰ पूछूंगा, धोखा कैसे खाया था, भेस बदल के रावण मेरे घर पे कैसे आया था। उत्तर कहीं नहीं मिलता, उत्तर कहीं नहीं मिलता, इसलिए शर्मसार हो जाता हूं और लुधियाना के ही मुद्दों को हथियार बना के गाता हूं। ਦੋਸਤੋ, ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਹੋਏਗਾ ਕਿ ਅੱਜ ਦੋ ਘੰਟੇ ਦੀ ਬਰਸਾਤ ਪਈ ਲੁਧਿਆਣਾ ਸ਼ਹਿਰ 'ਚ। ਮੇਰੇ ਖਿਆਲ ਨਾਲ ਮੌਨਸੂਨ ਦੀ ਪਹਿਲੀ ਸਹੀ ਮਾਇਨੇ 'ਚ ਬਰਸਾਤ ਪਈ ਹੈ ਦੋ ਘੰਟੇ ਦੀ। ਲੇਕਿਨ ਜਿਸ ਜਗ੍ਹਾ ਤੇ ਮੈਂ ਖੜਾ ਵਾਂ, ਮੈਂ ਤੁਹਾਨੂੰ ਕੁਝ ਐਸਾ ਦਿਖਾਉਣ ਲੱਗਿਆ ਕਿ ਇੱਥੇ ਦੋ ਘੰਟੇ ਤਾਂ ਬਹੁਤ ਜ਼ਿਆਦਾ ਹੈ, ਜੇ ਅੱਧਾ ਘੰਟਾ ਵੀ ਬਾਰਿਸ਼ ਪੈ ਜਾਂਦੀ ਹੈ ਤਾਂ ਇੱਥੇ ਹਾਲਾਤ ਬਦਤੋਂ ਬੱਤਰ ਹੋ ਜਾਂਦੇ ਆ। ਦੋਸਤੋ, ਮੈਂ ਇਸ ਟਾਈਮ ਜਿੱਥੇ ਖੜਾ ਵਾਂ, ਇਹ ਲੁਧਿਆਣੇ ਸ਼ਹਿਰ ਦੀ ਸਭ ਤੋਂ ਮਹਿੰਗੀ, ਸਭ ਤੋਂ ਪੋਸ਼ ਔਰ ਆਉਣ ਵਾਲਾ ਫਿਊਚਰ road ਕਿਹਾ ਜਾਂਦਾ ਵਾ। ਜੀ ਹਾਂ, ਇਹ ਹੰਬੜਾ road ਹੈ ਦੋਸਤ, ਇਹ ਹੰਬੜਾ road ਹੈ, ਇਹ ਹੰਬੜਾ road ਹੈ। ਔਰ ਜਿਹੜੀ ਹੰਬੜਾ road ਹੈ, ਕਿਹਾ ਜਾਂਦਾ ਵਾ ਕਿ ਜਿਹੜੀ ਚੌਵੀ ਹਜ਼ਾਰ ਏਕੜ ਜਿਹੜੀ ਲੈਂਡ ਸਰਕਾਰ ਐਕਵਾਇਰ ਕਰਨ ਵਾਲੀ ਹੈ, ਉਸ road ਨੂੰ ਵੀ ਇਹੀ ਰਸਤਾ ਜਾਂਦਾ ਵਾ, ਇਹੀ ਸੜਕ। ਵੱਡੇ ਵੱਡੇ ਪ੍ਰੋਜੈਕਟ ਆ ਰਹੇ ਹੈ, ਵੱਡੇ ਵੱਡੇ ਮਾਲ ਬਣਦੇ ਪਏ ਹੈ। ਔਰ ਇਹ ਸੜਕ ਮੈਂ ਦੱਸਣਾ ਚਾਹੁੰਦਾ, ਕਹਿੰਦੇ ਆ ਕਿ ਸਾਹਮਣੇ ਉਹ ਜਿਹੜਾ ਬੋਰਡ ਲੱਗਿਆ ਵਾ, ਕਹਿੰਦੇ ਆ ਕਿ ਉੱਥੇ ਤੱਕ ਉੱਥੇ ਤੱਕ ਉਹ ਬੋਰਡ ਤੱਕ ਜਿਹੜਾ ਹੈਗਾ ਵਾ, ਉਹ ਕਹਿੰਦੇ ਜਿਹੜੇ ਹੁਣ ਮੰਤਰੀ ਸਾਹਿਬ ਹੈ ਸੰਜੀਵ ਅਰੋੜਾ ਜੀ, ਜਿਹੜੇ ਵਿਧਾਇਕ ਬਣੇ ਆ ਨਵੇਂ ਨਵੇਂ ਇਸ ਏਰੀਏ ਦੇ। ਲੇਕਿਨ ਇਹ ਦਿੱਕਤ ਜਿਹੜੀ ਮੈਂ ਤੁਹਾਨੂੰ ਦਿਖਾਉਣ ਲੱਗਿਆ, ਇਹ ਕੋਈ ਦੋ ਦਿਨ ਚਾਰ ਦਿਨ ਤੋਂ ਨਹੀਂ ਆ ਰਹੀ, ਇਹ ਲਗਭਗ ਲਗਭਗ ਇਹ ਤਿੰਨ ਚਾਰ ਸਾਲਾਂ ਤੋਂ ਹਾਲਾਤ ਬਦਤੋਂ ਬੱਤਰ ਹੈ। ਇਸ ਏਰੀਏ ਦੇ ਦੁਕਾਨਦਾਰਾਂ ਨੇ ਕਈ ਕੰਪਲੇਂਟਾਂ ਗਾਡਾ ਕਰ ਲਈਆਂ, ਕਈ ਕਾਰਪੋਰੇਸ਼ਨ ਕਰ ਲਈਆਂ, ਮੰਤਰੀਆਂ ਸੰਤਰੀਆਂ ਸਭ ਤੱਕ ਜਾ ਕੇ ਦੇਖ ਲਿਆ, ਲੇਕਿਨ ਕਿਸੇ ਨੇ ਸੁਣੀ ਨਹੀਂ। ਹੁਣ ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜੇ ਲੁਧਿਆਣੇ ਸ਼ਹਿਰ ਦੇ ਵਿੱਚ ਅਸੀਂ ਸੜਕਾਂ, ਗਲੀਆਂ, ਸੀਵਰੇਜ, ਨਾਲੀਆਂ ਨੂੰ ਹੀ ਸਿਰਫ ਡਿਵੈਲਪਮੈਂਟ ਮੰਗਦੇ ਆ, ਮੰਨਦੇ ਹਾਂ, ਤਾਂ ਆ ਡਿਵੈਲਪਮੈਂਟ ਵੀ ਦਿਖਾ ਦੇਣਾ। ਹੋਰ ਡਿਵੈਲਪਮੈਂਟ ਲੁਧਿਆਣਾ ਦੁਬਈ ਨਾ ਬਣਨ ਦੇਣਾ, ਨਾ ਕਿਸੇ ਨੇ ਧਿਆਨ ਦੇਣਾ। ਹਾਲਾਤ ਪਹਿਲਾਂ ਤਾਂ ਬੱਤੋਂ ਬੱਤਰ ਦਿਖਾ ਦਿਆਂ। ਮੈਂ ਦੱਸਦਾ ਪਿਆ ਕਿ ਹੰਬੜਾ road ਦੇ ਸਾਹਮਣੇ ਜਿਹੜਾ ਬੋਰਡ ਲੱਗਿਆ, ਕਹਿੰਦੇ ਉੱਥੇ ਤੱਕ ਵਿਧਾਇਕ ਦਾ ਏਰੀਆ, ਵਿਧਾਇਕ ਸੰਜੀਵ ਅਰੋੜਾ ਜੀ। ਦੇਖੋ, ਇਲੈਕਸ਼ਨਾਂ ਤੋਂ ਪਹਿਲੇ ਲਗਭਗ ਤਿੰਨ ਚਾਰ ਮਹੀਨੇ ਪਹਿਲਾਂ ਕਈ ਇੱਥੇ ਆਟੋ ਪਲਟੇ, ਕਈ ਕਾਰਾਂ ਪਲਟੀਆਂ, ਕਈ ਮੋਟਰਸਾਈਕਲ, ਸਕੂਟਰ ਸਕੂਟਰ ਵੀ ਪਲਟੇ, ਲੇਕਿਨ ਡੀਐਮਸੀ ਤੱਕ ਲੋਕ ਪਹੁੰਚ ਗਏ, ਲੇਕਿਨ ਕਿਸੇ ਨੇ ਧਿਆਨ ਨਹੀਂ ਦਿੱਤਾ ਸਿਵਾਏ ਗੱਲਾਂ ਦੇ। ਮੈਂ ਹੁਣ ਤੁਹਾਨੂੰ ਦਿਖਾਉਣ ਜਾ ਰਿਹਾ ਕਿ ਸਾਨੂੰ ਬਦਲਾਅ ਦੇ ਨਾਮ ਤੇ ਲੁਧਿਆਣੇ ਵਾਲਿਆਂ ਨੂੰ ਥਾਂ ਥਾਂ ਤੇ ਸਵਿਮਿੰਗ ਪੂਲ, ਥਾਂ ਥਾਂ ਤੇ ਸਵਿਮਿੰਗ ਪੂਲ। ਦੇਖੋ, ਬਦਲਾਅ ਕਿਹਨੂੰ ਕਹਿੰਦੇ ਆਪਾਂ? ਬਦਲਾਅ ਉਹ ਜੇ ਕੁਝ ਬਦਲਿਆ ਹੋਵੇ। ਹੁਣ ਮੈਨੂੰ ਦੱਸੋ, ਲੁਧਿਆਣੇ ਸ਼ਹਿਰ 'ਚ ਕੀ ਬਦਲਿਆ ਦੋਸਤ? ਬਦਲਿਆ ਚੌੜਾ ਬਾਜ਼ਾਰ ਬਦਲਿਆ ਜਾਂ ਰਾਹੋਂ road ਬਦਲੀ? ਹੋਰ ਬੜੀ ਡਿਵੈਲਪਮੈਂਟ ਦਾ ਗੱਲ ਛੱਡੋ, ਹਜ਼ਾਰ ਹਜ਼ਾਰ ਕਰੋੜ ਰੁਪਇਆ ਨਗਰ ਨਿਗਮ ਕਾਰਪੋਰੇਸ਼ਨ ਦੇ ਵਿੱਚ ਜਨਤਾ ਦੇ ਪੈਸਿਆਂ ਦਾ ਚੂਨਾ ਲੱਗ ਗਿਆ, ਉਹ ਖਾ ਗਏ। ਪਤਾ ਨਹੀਂ ਕਿੰਨੇ ਘੁਟਾਲੇ, ਕੋਈ ਦਸ ਪਰਸੈਂਟ ਸੜਕਾਂ ਦੇ ਨਾਮ ਤੇ ਘੁਟਾਲੇ, ਕੋਈ ਪਤਾ ਨਹੀਂ ਕਿੰਨੇ ਘੁਟਾਲੇ, ਸਿਰਫ ਘੁਟਾਲੇ ਤੋਂ ਇਲਾਵਾ ਕੁਝ ਨਹੀਂ ਮਿਲੇ, ਕੁਝ ਨਹੀਂ ਮਿਲੇ।